ਬਲੌਗਰ Mehakpreet ਦੀ ਸਿਹਤ ਫਿਰ ਹੋਈ ਖਰਾਬ, ਹਸਪਤਾਲ ਦੇ ਵਿੱਚ ਕਰਵਾਇਆ ਦਾਖਲ ਤੇ ਇਲਾਜ ਜਾਰੀ। ਜੀ ਹਾਂ ਦੋਸਤੋ, ਅੱਜਕੱਲ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ Mehakpreet ਨੂੰ ਕੌਣ ਨਹੀਂ ਜਾਣਦਾ। ਉਹ ਮਸ਼ਹੂਰ ਪੰਜਾਬੀ ਬਲੌਗਰ ਮਨਿੰਦਰ ਮੰਗਟ ਦੇ ਭਰਾ ਰਵੀ ਦੀ ਪਤਨੀ ਹੈ। ਕੈਨੇਡਾ ਵਿੱਚ ਰਹਿੰਦਿਆਂ Mehakpreet ਹਮੇਸ਼ਾ ਹੀ ਖੁਸ਼ਮਿਜਾਜ਼ ਤੇ ਹਸਮੁਖ ਸੁਭਾਅ ਨਾਲ ਬਲੌਗਸ ਵਿੱਚ ਨਜ਼ਰ ਆਉਂਦੀ ਸੀ, ਜਿਸ ਕਰਕੇ ਲੋਕ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਪਰ ਕਿਸਮਤ ਨੇ ਅਚਾਨਕ ਇੱਕ ਐਸਾ ਮੋੜ ਲਿਆ ਕਿ Mehakpreet ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਕੈਨੇਡਾ ਵਿੱਚ ਰਹਿੰਦੇ ਰਹਿੰਦੇ ਹੀ ਉਹ ਡਿਪਰੈਸ਼ਨ ਦੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ। ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਸੀ ਕਿ ਕੈਨੇਡਾ ਦੇ ਡਾਕਟਰ ਵੀ ਉਸ ਦੀ ਬਿਮਾਰੀ ਨੂੰ ਢੰਗ ਨਾਲ ਨਹੀਂ ਸਮਝ ਸਕੇ। ਮਜਬੂਰੀ ਵਿੱਚ ਉਸ ਨੂੰ ਇਕੱਲਿਆਂ ਹੀ ਪੰਜਾਬ ਵਾਪਸ ਆ ਕੇ ਇਲਾਜ ਕਰਵਾਉਣਾ ਪਿਆ। ਦੁੱਖ ਦੀ ਗੱਲ ਤਾਂ ਇਹ ਹੈ ਕਿ ਇਸ ਮੁਸ਼ਕਲ ਸਮੇਂ ਵਿੱਚ ਨਾ ਹੀ ਪਰਿਵਾਰ ਸਗੋਂ ਨਾ ਹੀ ਉਸ ਦਾ ਜੀਵਨ ਸਾਥੀ ਉਸ ਦੇ ਨਾਲ ਸਨ। ਇਹੀ ਕਾਰਨ ਹੈ ਕਿ Mehakpreet ਦੀ ਸਿਹਤ ਬਾਰੇ ਨਿਕਲ ਰਹੀਆਂ ਹਰ ਰੋਜ਼ ਨਵੀਆਂ ਅਪਡੇਟ ਉਸ ਦੇ ਚਾਹਣ ਵਾਲਿਆਂ ਦੇ ਦਿਲ ਨੂੰ ਹੋਰ ਵੀ ਚਿੰਤਤ ਕਰ ਰਹੀਆਂ ਨੇ। ਤਾਜ਼ਾ ਖਬਰਾਂ ਮੁਤਾਬਕ Mehakpreet ਦੀ ਡਿਪਰੈਸ਼ਨ ਦੀ ਸਮੱਸਿਆ ਫਿਰ ਬਹੁਤ ਜ਼ਿਆਦਾ ਵੱਧ ਗਈ, ਜਿਸ ਕਰਕੇ ਉਸ ਨੂੰ ਦੁਬਾਰਾ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਹਸਪਤਾਲ ਤੋਂ ਆ ਰਹੀਆਂ ਤਸਵੀਰਾਂ 'ਚ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਦਿਖ ਰਹੀ ਹੈ। ਡਾਕਟਰਾਂ ਨੇ ਉਸ ਨੂੰ ਪੂਰੀ ਤਰ੍ਹਾਂ ਆਰਾਮ ਕਰਨ ਦੀ ਸਖਤ ਸਲਾਹ ਦਿੱਤੀ ਹੈ। ਹਾਲਾਂਕਿ ਲੋਕਾਂ ਵਿੱਚ ਗੁੱਸਾ ਵੀ ਵੱਧਦਾ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਉਸਦੇ ਪਤੀ ਰਵੀ ਅਤੇ ਉਸਦੇ ਪਰਿਵਾਰ ਨੂੰ ਤਿੱਖੀਆਂ ਟਿੱਪਣੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਲੋਕ ਇਹ ਕਹਿ ਰਹੇ ਨੇ ਕਿ ਜਦੋਂ Mehakpreet ਜ਼ਿੰਦਗੀ ਦੇ ਸਭ ਤੋਂ ਵੱਡੇ ਇਮਤਿਹਾਨ ਵਿੱਚੋਂ ਗੁਜ਼ਰ ਰਹੀ ਹੈ, ਤਦ ਉਹ ਇਕੱਲੀ ਕਿਉਂ ਛੱਡ ਦਿੱਤੀ ਗਈ। ਜਿੱਥੇ ਰਵੀ ਕੈਨੇਡਾ ਵਿੱਚ ਆਰਾਮ ਨਾਲ ਜ਼ਿੰਦਗੀ ਬਤੀਤ ਕਰ ਰਿਹਾ, ਉੱਧਰ Mehak ਆਪਣੇ ਸਿਹਤ ਲਈ ਪੰਜਾਬ ਵਿੱਚ ਜੰਗ ਲੜ ਰਹੀ ਹੈ। ਫਿਲਹਾਲ Mehakpreet ਹਸਪਤਾਲ ਵਿੱਚ ਇਲਾਜ ਅਧੀਨ ਹੈ। ਸਾਡੇ ਵੱਲੋਂ ਰੱਬ ਅੱਗੇ ਇਹੀ ਅਰਦਾਸ ਹੈ ਕਿ ਉਹ ਜਲਦੀ ਠੀਕ ਹੋਵੇ ਤੇ ਮੁੜ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਸਮੇਤ ਵਾਪਸ ਪਰਤੇ। ਬਾਕੀ ਇਸ ਘਟਨਾ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜਾਬ ਦੀ ਹਰ ਵੱਡੀ ਅਪਡੇਟ ਦੇਖਣ ਲਈ ਸਭ ਤੋਂ ਪਹਿਲਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।